ਸਭ ਤੋਂ ਵੱਡੀ ਖਬਰ, ਅਰਵਿੰਦ ਕੇਜਰੀਵਾਲ ਆਪਣੀ ਨਵੀਂ ਦਿੱਲੀ ਦੀ ਸੀਟ ਤੋਂ ਲਗਭਗ ਹਾਰਦੇ ਹੋਏ ਨਜ਼ਰ ਆ ਰਹੇ ਨੇ, ਹਾਰ ਦੀ ਕਗਾਰ ਤੇ ਖੜੇ ਨੇ। ਤੇਰਾਂ ਰਾਉਂਡ ਦੀ ਪੂਰੀ ਕਾਊਂਟਿੰਗ ਹੋਣੀ ਹੈ, ਗਿਣਤੀ ਹੋਣੀ ਹੈ ਤੇ ਗਿਆਰ੍ਹਵੇਂ ਰਾਉਂਡ ਦੀ ਗਿਣਤੀ ਚੱਲਦੀ ਪਈ ਹੈ। ਅਰਵਿੰਦ ਕੇਜਰੀਵਾਲ ਤਿੰਨ ਹਜ਼ਾਰ ਵੋਟਾਂ ਤੋਂ ਫਿਲਹਾਲ ਪਿੱਛੇ ਚੱਲਦੇ ਪਏ ਨੇ। ਵੱਡੀਆਂ ਜਿਹੜੇ ਨਾਮ ਨੇ, ਵੱਡੀ ਲੀਡਰਸ਼ਿਪ ਨੇ ਪਿਛੜਦੀ ਪਈ ਹੈ ਆਮ ਆਦਮੀ ਪਾਰਟੀ ਦੀ, ਤੇ ਜੇਕਰ ਵੱਡੀ ਲੀਡਰਸ਼ਿਪ ਪਿਛੜਦੀ ਪਈ ਹੈ ਤਾਂ ਪੂਰੀ ਪਾਰਟੀ ਦਾ ਕੀ ਹਾਲ ਹੋਣਾ, ਇਸ ਵੇਲੇ ਸਾਰੇ ਆંકੜੇ ਦੱਸਦੇ ਪਏ ਨੇ। ਹਾਲਾਂਕਿ ਇੱਕ ਸੀਟ ਜ਼ਰੂਰ ਦਿੱਲੀ ਕੈਂਟ ਦੀ ਸੀਟ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਵੱਲੋਂ ਜਿੱਤ ਲਈ ਗਈ ਹੈ, ਪਰ ਬਾਕੀ ਸੀਟਾਂ ਤੇ ਸੰਤਾਲੀ ਸੰਤਾਲੀ ਸੀਟਾਂ ਤੇ ਜਿਹੜੀ ਜਿੱਤ ਹੈ ਉਹ ਬੀਜੇਪੀ ਪਾਰਟੀ ਜਿਹੜੀ ਹੈ ਅੱਗੇ ਵੱਧ ਅੱਗੇ ਚੱਲ ਰਹੀ ਹੈ, ਅੱਗੇ ਲੀਡ ਬਣਾ ਰੱਖੀ ਹੈ ਭਾਰਤੀ ਜਨਤਾ ਪਾਰਟੀ ਨੇ। ਐਗਜ਼ਿਟ ਪੋਲ ਦੇ ਜਿਹੜੇ ਅੰਕੜੇ ਆਏ ਸੀ ਸ਼ਾਇਦ ਪੂਰੇ ਤਰੀਕੇ ਨਾਲ ਸਹੀ ਹੁੰਦੇ ਨਜ਼ਰ ਆ ਰਹੇ ਨੇ, ਕਿਉਂਕਿ ਆਮ ਆਦਮੀ ਪਾਰਟੀ ਤੀਜੀ ਵਾਰ ਜੇਕਰ ਉਸਨੇ ਹੈਟ੍ਰਿਕ ਬਣਾਉਣੀ ਸੀ, ਆਪਣੀ ਸਰਕਾਰ ਚਲਾਣੀ ਸੀ, ਤਾਂ ਘੱਟੋ ਘੱਟ ਸੰਤਾਲੀ ਘੱਟੋ ਘੱਟ ਸੈਂਤੀ ਸੀਟਾਂ ਚਾਹੀਦੀਆਂ ਸੀ, ਪਰ ਹੱਲੇ ਸਿਰਫ ਆਮ ਆਦਮੀ ਪਾਰਟੀ ਦੀ ਜੇਕਰ ਗੱਲ ਕਰੀਏ ਤਾਂ ਮਹਿਜ਼ ਤੇਈ ਸੀਟਾਂ ਤੇ ਇੱਕ ਸੀਟ ਜਿੱਤ ਚੁੱਕੀ ਹੈ, ਬਾਕੀ ਬਾਈ ਤੇ ਜ਼ਰੂਰ ਲੀਡ ਕੀਤੀ ਪਈ ਹੈ। ਪਰ ਅਰਵਿੰਦ ਕੇਜਰੀਵਾਲ ਦੀ ਜੇਕਰ ਗੱਲ ਕਰੀਏ, ਅਰਵਿੰਦ ਕੇਜਰੀਵਾਲ ਨਵੀਂ ਦਿੱਲੀ ਦੀ ਸੀਟ ਤੋਂ ਪਿਛੜਦੇ ਪਏ ਨੇ। ਅਰਵਿੰਦ ਕੇਜਰੀਵਾਲ ਨਵੀਂ ਦਿੱਲੀ ਦੀ ਸੀਟ ਤੋਂ ਪਿੱਛੇ ਚੱਲਦੇ ਪਏ ਨੇ। ਵੱਡੀ ਖਬਰ ਸਾਹਮਣੇ ਆ ਰਹੀ ਹੈ, ਨਵੀਂ ਦਿੱਲੀ ਦੀ ਸੀਟ ਅਰਵਿੰਦ ਕੇਜਰੀਵਾਲ ਪਿੱਛੇ ਚੱਲਦੇ ਪਏ ਨੇ। ਉੱਥੇ ਹੀ ਮਸ਼ਹੂਰ ਟੀਚਰ, ਸੋਸ਼ਲ ਮੀਡੀਆ ਦੇ ਇਨਫਲੂਐਂਸਰ ਅਵਧ ਓਝਾ ਵੀ ਹਾਰ ਅਵਧ ਓਝਾ ਵੀ ਪਿੱਛੇ ਚੱਲਦੇ ਪਏ ਨੇ, ਲਗਭਗ ਹਾਰ ਚੁੱਕੇ ਨੇ। ਗਿਆਰਾਂ ਤੇਰਾਂ ਰਾਉਂਡ ਦੀ ਜਿਹੜੀ ਗਿਣਤੀ ਹੋਣੀ ਹੈ, ਗਿਆਰ੍ਹਵੇਂ ਰਾਉਂਡ ਦੀ ਚੱਲਦੀ ਪਈ ਹੈ, ਤੇਈ ਹਜ਼ਾਰ ਵੋਟਾਂ ਤੋਂ ਪਿੱਛੇ ਪਿੱਛੇ ਚੱਲਦੇ ਪਏ ਨੇ ਤੇ ਅਰਵਿੰਦ ਕੇਜਰੀਵਾਲ ਵੀ ਹਾਰ ਚੁੱਕੇ ਨੇ। ਅਰਵਿੰਦ ਕੇਜਰੀਵਾਲ ਆਪਣੀ ਸੀਟ ਹਾਰ ਚੁੱਕੇ ਨੇ। ਆਤਿਸ਼ੀ ਮਾਰਲੇਨਾ ਵੱਡਾ ਨਾਮ, ਦਿੱਲੀ ਦੀ ਮੁੱਖ ਮੰਤਰੀ ਆਤਿਸ਼ੀ ਮਾਰਲੇਨਾ, ਉਹਨਾਂ ਤੇ ਵੀ ਬੜੀ ਚਰਚਾ ਚੱਲਦੀ ਪਈ ਸੀ। ਮਨੀਸ਼ ਸਿਸੋਦੀਆ ਵੀ ਲਗਭਗ ਹਾਰ ਦੀ ਕਗਾਰ ਤੇ ਖੜੇ ਨੇ। ਦੋ ਰਾਉਂਡ ਦੀ ਹੋਰ ਵੋਟਾਂ ਦੀ ਗਿਣਤੀ ਰਹਿ ਗਈ ਹੈ, ਪੰਜ ਸੌ ਬਹੱਤਰ ਵੋਟਾਂ ਤੋਂ ਪਿੱਛੇ ਚੱਲਦੇ ਪਏ ਨੇ ਮਨੀਸ਼ ਸਿਸੋਦੀਆ ਵੀ। ਜੇਕਰ ਆਤਿਸ਼ੀ ਮਾਰਲੇਨਾ ਦੀ ਗੱਲ ਕਰੀਏ, ਕਾਲਕਾ ਜੀ ਦੀ ਸੀਟ ਤੋਂ ਆਤਿਸ਼ੀ ਮਾਰਲੇਨਾ ਹਾਲਾਂਕਿ ਅੱਗੇ ਚੱਲਦੀ ਪਈ ਹੈ, ਤਕਰੀਬਨ ਹਜ਼ਾਰ ਵੋਟਾਂ ਦੇ ਫਾਸਲੇ ਤੋਂ ਅੱਗੇ ਚੱਲਦੇ ਪਏ ਨੇ। ਦੋ ਰਾਉਂਡ ਦੀ ਗਿਣਤੀ ਹਲੇ ਪਈ ਹੈ, ਪਰ ਅਰਵਿੰਦ ਕੇਜਰੀਵਾਲ, ਅਵਧ ਓਝਾ, ਇਹ ਦੋ ਵੱਡੇ ਜਿਹੜੇ ਨਾਮ, ਵੱਡੀਆਂ ਸੀਟਾਂ। ਨਵੀਂ ਦਿੱਲੀ ਦੀ ਸੀਟ ਅਰਵਿੰਦ ਕੇਜਰੀਵਾਲ ਹਾਰ ਚੁੱਕੇ ਨੇ, ਪਟਪੜਗੰਜ ਦੀ ਸੀਟ ਅਵਧ ਓਝਾ ਹਾਰ ਚੁੱਕੇ ਨੇ ਤੇ ਭਾਰਤੀ ਜਨਤਾ ਪਾਰਟੀ ਆਪਣੀ ਸਰਕਾਰ ਬਣਾਉਣ ਨੂੰ ਤਿਆਰ ਹੈ। ਜੇਕਰ ਹੁਣ ਫਿਲਹਾਲ ਦੇ ਮੌਜੂਦਾ ਅੰਕੜਿਆਂ ਦੀ ਗੱਲ ਕਰੀਏ ਤਾਂ ਸੰਤਾਲੀ ਸੀਟਾਂ, ਇੱਕ ਸੀਟ ਜਿੱਤ ਲਈ ਗਈ ਹੈ ਭਾਰਤੀ ਜਨਤਾ ਪਾਰਟੀ ਵੱਲੋਂ, ਸ਼ਾਲੀਮਾਰ ਬਾਗ ਦੀ ਸੀਟ ਜਿੱਤ ਲਈ ਗਈ ਹੈ। ਤੀਹ ਹਜ਼ਾਰ ਵੋਟਾਂ ਦੇ ਫਾਸਲੇ ਤੋਂ ਸ਼ਾਲੀਮਾਰ ਬਾਗ ਦੀ ਜਿਹੜੀ ਸੀਟ ਹੈ ਉਹ ਜਿੱਤ ਲਈ ਗਈ ਹੈ ਤੇ ਉੱਥੇ ਹੀ ਆਮ ਆਦਮੀ ਪਾਰਟੀ ਵੱਲੋਂ ਵੀ ਇੱਕ ਸੀਟ, ਦਿੱਲੀ ਕੈਂਟ ਦੀ ਸੀਟ ਦੋ ਹਜ਼ਾਰ ਵੋਟਾਂ ਤੋਂ ਜਿੱਤ ਲਈ ਗਈ ਹੈ। ਸੰਤਾਲੀ ਸੀਟਾਂ ਵਿੱਚੋਂ ਇੱਕ ਸੀਟ ਆਲਰੇਡੀ ਜਿੱਤ ਚੁੱਕੀ ਹੈ ਬੀਜੇਪੀ, ਛਿਆਲੀ ਤੇ ਅੱਗੇ ਚੱਲਦੀ ਪਈ ਹੈ। ਤੇ ਜੇਕਰ ਸਾਰੇ ਆંકੜੇ ਤੁਹਾਨੂੰ ਦੱਸੀਏ, ਕਿਸੇ ਆંਕੜੇ ਤੇ ਵੀ ਕੋਈ ਫਾਸਲਾ ਨਹੀਂ ਲੱਗਦਾ, ਸਿਰਫ ਮਨੀਸ਼ ਸਿਸੋਦੀਆ ਉਹਨਾਂ ਦੀ ਸੀਟ ਤੇ ਥੋੜਾ ਬਹੁਤਾ ਉੱਨੀ ਇੱਕੀ ਫੇਰ ਬਦਲ ਹੋ ਸਕਦਾ, ਪਰ ਬਾਕੀ ਸਾਰਿਆਂ ਤੇ ਬੀਜੇਪੀ ਆਪਣੀ ਸਰਕਾਰ ਬਣਾਉਂਦੀ ਹੋਈ ਨਜ਼ਰ ਆ ਰਹੀ ਹੈ। ਤੇ ਅਰਵਿੰਦ ਕੇਜਰੀਵਾਲ ਵੀ ਇਸ ਵਾਰ ਦੀ ਆਪਣੀ ਸੀਟ, ਨਵੀਂ ਦਿੱਲੀ ਦੀ ਸੀਟ ਘੱਟੋ ਘੱਟ ਤਿੰਨ ਹਜ਼ਾਰ ਪੈਂਤੀ ਸੌ ਵੋਟਾਂ ਤੋਂ ਫਿਲਹਾਲ ਹਾਰਦੇ ਹੋਏ ਨਜ਼ਰ ਆ ਰਹੇ ਨੇ ਤੇ ਲਗਭਗ ਇਹਨੂੰ ਹਾਰ ਹੀ ਮੰਨਿਆ ਜਾ ਸਕਦਾ, ਕਿਉਂਕਿ ਦੂਜੇ ਰਾਊਂਡ ਵਿੱਚ ਤਿੰਨ ਹਜ਼ਾਰ ਆਖਰੀ ਰਾਊਂਡ ਵਿੱਚ ਤਿੰਨ ਹਜ਼ਾਰ ਵੋਟਾਂ ਦਾ ਫਾਸਲਾ ਨਿਕਲਣਾ ਲਗਭਗ ਨਾਮੁਮਕਿਨ ਹੁੰਦਾ, ਇੰਪੋਸੀਬਲ ਹੁੰਦਾ ਹੈ। ਅਰਵਿੰਦ ਕੇਜਰੀਵਾਲ, ਅਵਧ ਓਝਾ ਵੱਡੇ ਨਾਮ ਆਪਣੀ ਸੀਟ ਹਾਰਦੇ ਹੋਏ ਨਜ਼ਰ ਆ ਰਹੇ ਨੇ। ਲਗਭਗ ਨੜਿਨਵੇਂ ਪਰਸੈਂਟ ਆਪਣੀ ਸੀਟ ਹਾਰ ਚੁੱਕੇ ਨੇ। ਬੀਜੇਪੀ ਆਪਣੀ ਸਰਕਾਰ ਬਣਾਉਣ ਨੂੰ ਤਿਆਰ ਹੈ ਪੂਰੇ ਤਰੀਕੇ ਨਾਲ। ਦਿੱਲੀ ਦੇ ਵਿੱਚ ਹੈਟ੍ਰਿਕ ਨਹੀਂ ਹੋਣੀ। ਆਮ ਆਦਮੀ ਪਾਰਟੀ ਹੁਣ ਸਿਰਫ ਪੰਜਾਬ 'ਚ ਰਹਿ ਜਾਣੀ ਹੈ। ਦਿੱਲੀ ਜਿਹੜੀ ਚੱਲਦੀ ਸੀ, ਦਿੱਲੀ ਜਿਹੜਾ ਉਹਦਾ ਗੜ੍ਹ ਸੀ, ਕਿਲ੍ਹਾ ਸੀ ਦਿੱਲੀ ਦਾ, ਉਹਨੂੰ ਤੋੜ ਦਿੱਤਾ ਗਿਆ। ਬੀਜੇਪੀ ਹੁਣ ਉੱਥੇ ਆਪਣਾ ਕਮਲ ਦਾ ਫੁੱਲ ਖਿਲਾਉਣ ਨੂੰ ਤਿਆਰ ਹੈ। ਝਾੜੂ ਪਰੇ ਹੋ ਚੁੱਕਿਆ ਹੈ, ਕਮਲ ਦਾ ਫੁੱਲ ਆਉਣ ਲੱਗਿਆ ਹੁਣ ਦਿੱਲੀ ਦੇ ਵਿੱਚ, ਕਿਉਂਕਿ ਅਰਵਿੰਦ ਕੇਜਰੀਵਾਲ ਆਪਣੀ ਨਵੀਂ ਦਿੱਲੀ ਦੀ ਸੀਟ ਹਾਰ ਚੁੱਕੇ ਨੇ ਤੇ ਬੀਜੇਪੀ ਦਿੱਲੀ ਦੇ ਵਿੱਚ ਆਪਣੀ ਸਰਕਾਰ ਬਣਾਉਣ ਜਾ ਰਹੀ ਹੈ। ਸਭ ਤੋਂ ਵੱਡੀ ਖਬਰ, ਅਰਵਿੰਦ ਕੇਜਰੀਵਾਲ ਆਪਣੀ ਨਵੀਂ ਦਿੱਲੀ ਦੀ ਸੀਟ ਤੋਂ ਲਗਭਗ ਹਾਰਦੇ ਹੋਏ ਨਜ਼ਰ ਆ ਰਹੇ ਨੇ, ਹਾਰ ਦੀ ਕਗਾਰ ਤੇ ਖੜੇ ਨੇ। ਤੇਰਾਂ ਰਾਊਂਡ ਦੀ ਪੂਰੀ ਕਾਊਂਟਿੰਗ ਹੋਣੀ ਹੈ, ਗਿਣਤੀ ਹੋਣੀ ਹੈ ਤੇ ਗਿਆਰ੍ਹਵੇਂ ਰਾਊਂਡ ਦੀ ਗਿਣਤੀ ਚੱਲਦੀ ਪਈ ਹੈ। ਅਰਵਿੰਦ ਕੇਜਰੀਵਾਲ ਤਿੰਨ ਹਜ਼ਾਰ ਵੋਟਾਂ ਤੋਂ ਫਿਲਹਾਲ ਪਿੱਛੇ ਚੱਲਦੇ ਪਏ ਨੇ। ਵੱਡੀਆਂ ਜਿਹੜੇ ਨਾਮ ਨੇ, ਵੱਡੀ ਲੀਡਰਸ਼ਿਪ ਨੇ ਪਿਛੜਦੀ ਪਈ ਹੈ ਆਮ ਆਦਮੀ ਪਾਰਟੀ ਦੀ, ਤੇ ਜੇਕਰ ਵੱਡੀ ਲੀਡਰਸ਼ਿਪ ਪਿਛੜਦੀ ਪਈ ਹੈ ਤਾਂ ਪੂਰੀ ਪਾਰਟੀ ਦਾ ਕੀ ਹਾਲ ਹੋਣਾ, ਇਸ ਵੇਲੇ ਸਾਰੇ ਆંકੜੇ ਦੱਸਦੇ ਪਏ ਨੇ। ਹਾਲਾਂਕਿ ਇੱਕ ਸੀਟ ਜ਼ਰੂਰ ਦਿੱਲੀ ਕੈਂਟ ਦੀ ਸੀਟ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਵੱਲੋਂ ਜਿੱਤ ਲਈ ਗਈ ਹੈ, ਪਰ ਬਾਕੀ ਸੀਟਾਂ ਤੇ ਸੰਤਾਲੀ ਸੰਤਾਲੀ ਸੀਟਾਂ ਤੇ ਜਿਹੜੀ ਜਿੱਤ ਹੈ ਉਹ ਬੀਜੇਪੀ ਪਾਰਟੀ ਜਿਹੜੀ ਹੈ ਅੱਗੇ ਵੱਧ ਅੱਗੇ ਚੱਲ ਰਹੀ ਹੈ, ਅੱਗੇ ਲੀਡ ਬਣਾ ਰੱਖੀ ਹੈ ਭਾਰਤੀ ਜਨਤਾ ਪਾਰਟੀ ਨੇ। ਐਗਜ਼ਿਟ ਪੋਲ ਦੇ ਜਿਹੜੇ ਅੰਕੜੇ ਆਏ ਸੀ ਸ਼ਾਇਦ ਪੂਰੇ ਤਰੀਕੇ ਨਾਲ ਸਹੀ ਹੁੰਦੇ ਨਜ਼ਰ ਆ ਰਹੇ ਨੇ, ਕਿਉਂਕਿ ਆਮ ਆਦਮੀ ਪਾਰਟੀ ਤੀਜੀ ਵਾਰ ਜੇਕਰ ਉਸਨੇ ਹੈਟ੍ਰਿਕ ਬਣਾਉਣੀ ਸੀ, ਆਪਣੀ ਸਰਕਾਰ ਚਲਾਣੀ ਸੀ, ਤਾਂ ਘੱਟੋ ਘੱਟ ਸੰਤਾਲੀ ਘੱਟੋ ਘੱਟ ਸੈਂਤੀ ਸੀਟਾਂ ਚਾਹੀਦੀਆਂ ਸੀ, ਪਰ ਹੱਲੇ ਸਿਰਫ ਆਮ ਆਦਮੀ ਪਾਰਟੀ ਦੀ ਜੇਕਰ ਗੱਲ ਕਰੀਏ ਤਾਂ ਮਹਿਜ਼ ਤੇਈ ਸੀਟਾਂ ਤੇ ਇੱਕ ਸੀਟ ਜਿੱਤ ਚੁੱਕੀ ਹੈ, ਬਾਕੀ ਬਾਈ ਤੇ ਜ਼ਰੂਰ ਲੀਡ ਕੀਤੀ ਪਈ ਹੈ। ਪਰ ਅਰਵਿੰਦ ਕੇਜਰੀਵਾਲ ਦੀ ਜੇਕਰ ਗੱਲ ਕਰੀਏ, ਅਰਵਿੰਦ ਕੇਜਰੀਵਾਲ ਨਵੀਂ ਦਿੱਲੀ ਦੀ ਸੀਟ ਤੋਂ ਪਿਛੜਦੇ ਪਏ ਨੇ। ਅਰਵਿੰਦ ਕੇਜਰੀਵਾਲ ਨਵੀਂ ਦਿੱਲੀ ਦੀ ਸੀਟ ਤੋਂ ਪਿੱਛੇ ਚੱਲਦੇ ਪਏ ਨੇ। ਵੱਡੀ ਖਬਰ ਸਾਹਮਣੇ ਆ ਰਹੀ ਹੈ, ਨਵੀਂ ਦਿੱਲੀ ਦੀ ਸੀਟ ਅਰਵਿੰਦ ਕੇਜਰੀਵਾਲ ਪਿੱਛੇ ਚੱਲਦੇ ਪਏ ਨੇ। ਉੱਥੇ ਹੀ ਮਸ਼ਹੂਰ ਟੀਚਰ, ਸੋਸ਼ਲ ਮੀਡੀਆ ਦੇ ਇਨਫਲੂਐਂਸਰ ਅਵਧ ਓਝਾ ਵੀ ਹਾਰ ਅਵਧ ਓਝਾ ਵੀ ਪਿੱਛੇ ਚੱਲਦੇ ਪਏ ਨੇ, ਲਗਭਗ ਹਾਰ ਚੁੱਕੇ ਨੇ। ਗਿਆਰਾਂ ਤੇਰਾਂ ਰਾਊਂਡ ਦੀ ਜਿਹੜੀ ਗਿਣਤੀ ਹੋਣੀ ਹੈ, ਗਿਆਰ੍ਹਵੇਂ ਰਾਊਂਡ ਦੀ ਚੱਲਦੀ ਪਈ ਹੈ, ਤੇਈ ਹਜ਼ਾਰ ਵੋਟਾਂ ਤੋਂ ਪਿੱਛੇ ਪਿੱਛੇ ਚੱਲਦੇ ਪਏ ਨੇ ਤੇ ਅਰਵਿੰਦ ਕੇਜਰੀਵਾਲ ਵੀ ਹਾਰ ਚੁੱਕੇ ਨੇ। ਅਰਵਿੰਦ ਕੇਜਰੀਵਾਲ ਆਪਣੀ ਸੀਟ ਹਾਰ ਚੁੱਕੇ ਨੇ। ਆਤਿਸ਼ੀ ਮਾਰਲੇਨਾ ਵੱਡਾ ਨਾਮ, ਦਿੱਲੀ ਦੀ ਮੁੱਖ ਮੰਤਰੀ ਆਤਿਸ਼ੀ ਮਾਰਲੇਨਾ, ਉਹਨਾਂ ਤੇ ਵੀ ਬੜੀ ਚਰਚਾ ਚੱਲਦੀ ਪਈ ਸੀ। ਮਨੀਸ਼ ਸਿਸੋਦੀਆ ਵੀ ਲਗਭਗ ਹਾਰ ਦੀ ਕਗਾਰ ਤੇ ਖੜੇ ਨੇ। ਦੋ ਰਾਊਂਡ ਦੀ ਹੋਰ ਵੋਟਾਂ ਦੀ ਗਿਣਤੀ ਰਹਿ ਗਈ ਹੈ, ਪੰਜ ਸੌ ਬਹੱਤਰ ਵੋਟਾਂ ਤੋਂ ਪਿੱਛੇ ਚੱਲਦੇ ਪਏ ਨੇ ਮਨੀਸ਼ ਸਿਸੋਦੀਆ ਵੀ। ਜੇਕਰ ਆਤਿਸ਼ੀ ਮਾਰਲੇਨਾ ਦੀ ਗੱਲ ਕਰੀਏ, ਕਾਲਕਾ ਜੀ ਦੀ ਸੀਟ ਤੋਂ ਆਤਿਸ਼ੀ ਮਾਰਲੇਨਾ ਹਾਲਾਂਕਿ ਅੱਗੇ ਚੱਲਦੀ ਪਈ ਹੈ, ਤਕਰੀਬਨ ਹਜ਼ਾਰ ਵੋਟਾਂ ਦੇ ਫਾਸਲੇ ਤੋਂ ਅੱਗੇ ਚੱਲਦੇ ਪਏ ਨੇ। ਦੋ ਰਾਊਂਡ ਦੀ ਗਿਣਤੀ ਹਲੇ ਪਈ ਹੈ, ਪਰ ਅਰਵਿੰਦ ਕੇਜਰੀਵਾਲ, ਅਵਧ ਓਝਾ, ਇਹ ਦੋ ਵੱਡੇ ਜਿਹੜੇ ਨਾਮ, ਵੱਡੀਆਂ ਸੀਟਾਂ। ਨਵੀਂ ਦਿੱਲੀ ਦੀ ਸੀਟ ਅਰਵਿੰਦ ਕੇਜਰੀਵਾਲ ਹਾਰ ਚੁੱਕੇ ਨੇ, ਪਟਪੜਗੰਜ ਦੀ ਸੀਟ ਅਵਧ ਓਝਾ ਹਾਰ ਚੁੱਕੇ ਨੇ ਤੇ ਭਾਰਤੀ ਜਨਤਾ ਪਾਰਟੀ ਆਪਣੀ ਸਰਕਾਰ ਬਣਾਉਣ ਨੂੰ ਤਿਆਰ ਹੈ। ਜੇਕਰ ਹੁਣ ਫਿਲਹਾਲ ਦੇ ਮੌਜੂਦਾ ਅੰਕੜਿਆਂ ਦੀ ਗੱਲ ਕਰੀਏ ਤਾਂ ਸੰਤਾਲੀ ਸੀਟਾਂ, ਇੱਕ ਸੀਟ ਜਿੱਤ ਲਈ ਗਈ ਹੈ ਭਾਰਤੀ ਜਨਤਾ ਪਾਰਟੀ ਵੱਲੋਂ, ਸ਼ਾਲੀਮਾਰ ਬਾਗ ਦੀ ਸੀਟ ਜਿੱਤ ਲਈ ਗਈ ਹੈ। ਤੀਹ ਹਜ਼ਾਰ ਵੋਟਾਂ ਦੇ ਫਾਸਲੇ ਤੋਂ ਸ਼ਾਲੀਮਾਰ ਬਾਗ ਦੀ ਜਿਹੜੀ ਸੀਟ ਹੈ ਉਹ ਜਿੱਤ ਲਈ ਗਈ ਹੈ ਤੇ ਉੱਥੇ ਹੀ ਆਮ ਆਦਮੀ ਪਾਰਟੀ ਵੱਲੋਂ ਵੀ ਇੱਕ ਸੀਟ, ਦਿੱਲੀ ਕੈਂਟ ਦੀ ਸੀਟ ਦੋ ਹਜ਼ਾਰ ਵੋਟਾਂ ਤੋਂ ਜਿੱਤ ਲਈ ਗਈ ਹੈ। ਸੰਤਾਲੀ ਸੀਟਾਂ ਵਿੱਚੋਂ ਇੱਕ ਸੀਟ ਆਲਰੇਡੀ ਜਿੱਤ ਚੁੱਕੀ ਹੈ ਬੀਜੇਪੀ, ਛਿਆਲੀ ਤੇ ਅੱਗੇ ਚੱਲਦੀ ਪਈ ਹੈ। ਤੇ ਜੇਕਰ ਸਾਰੇ ਆંકੜੇ ਤੁਹਾਨੂੰ ਦੱਸੀਏ, ਕਿਸੇ ਆંਕੜੇ ਤੇ ਵੀ ਕੋਈ ਫਾਸਲਾ ਨਹੀਂ ਲੱਗਦਾ, ਸਿਰਫ ਮਨੀਸ਼ ਸਿਸੋਦੀਆ ਉਹਨਾਂ ਦੀ ਸੀਟ ਤੇ ਥੋੜਾ ਬਹੁਤਾ ਉੱਨੀ ਇੱਕੀ ਫੇਰ ਬਦਲ ਹੋ ਸਕਦਾ, ਪਰ ਬਾਕੀ ਸਾਰਿਆਂ ਤੇ ਬੀਜੇਪੀ ਆਪਣੀ ਸਰਕਾਰ ਬਣਾਉਂਦੀ ਹੋਈ ਨਜ਼ਰ ਆ ਰਹੀ ਹੈ। ਤੇ ਅਰਵਿੰਦ ਕੇਜਰੀਵਾਲ ਵੀ ਇਸ ਵਾਰ ਦੀ ਆਪਣੀ ਸੀਟ, ਨਵੀਂ ਦਿੱਲੀ ਦੀ ਸੀਟ ਘੱਟੋ ਘੱਟ ਤਿੰਨ ਹਜ਼ਾਰ ਪੈਂਤੀ ਸੌ ਵੋਟਾਂ ਤੋਂ ਫਿਲਹਾਲ ਹਾਰਦੇ ਹੋਏ ਨਜ਼ਰ ਆ ਰਹੇ ਨੇ ਤੇ ਲਗਭਗ ਇਹਨੂੰ ਹਾਰ ਹੀ ਮੰਨਿਆ ਜਾ ਸਕਦਾ, ਕਿਉਂਕਿ ਦੂਜੇ ਰਾਊਂਡ ਵਿੱਚ ਤਿੰਨ ਹਜ਼ਾਰ, ਆਖਰੀ ਰਾਊਂਡ ਵਿੱਚ ਤਿੰਨ ਹਜ਼ਾਰ ਵੋਟਾਂ ਦਾ ਫਾਸਲਾ ਨਿਕਲਣਾ ਲਗਭਗ ਨਾਮੁਮਕਿਨ ਹੁੰਦਾ, ਇੰਪੋਸੀਬਲ ਹੁੰਦਾ। ਅਰਵਿੰਦ ਕੇਜਰੀਵਾਲ, ਅਵਧ ਓਝਾ ਵੱਡੇ ਨਾਮ ਆਪਣੀ ਸੀਟ ਹਾਰਦੇ ਹੋਏ ਨਜ਼ਰ ਆ ਰਹੇ ਨੇ, ਲਗਭਗ ਨੜਿਨਵੇਂ ਪਰਸੈਂਟ ਆਪਣੀ ਸੀਟ ਹਾਰ ਚੁੱਕੇ ਨੇ। ਬੀਜੇਪੀ ਆਪਣੀ ਸਰਕਾਰ ਬਣਾਉਣ ਨੂੰ ਤਿਆਰ ਹੈ ਪੂਰੇ ਤਰੀਕੇ ਨਾਲ। ਦਿੱਲੀ ਦੇ ਵਿੱਚ ਹੈਟ੍ਰਿਕ ਨਹੀਂ ਹੋਣੀ, ਆਮ ਆਦਮੀ ਪਾਰਟੀ ਹੁਣ ਸਿਰਫ ਪੰਜਾਬ 'ਚ ਰਹਿ ਜਾਣੀ ਹੈ। ਦਿੱਲੀ ਜਿਹੜੀ ਚੱਲਦੀ ਸੀ, ਦਿੱਲੀ ਜਿਹੜਾ ਉਹਦਾ ਗੜ੍ਹ ਸੀ, ਕਿਲ੍ਹਾ ਸੀ ਦਿੱਲੀ ਦਾ, ਉਹਨੂੰ ਤੋੜ ਦਿੱਤਾ ਗਿਆ। ਬੀਜੇਪੀ ਹੁਣ ਉੱਥੇ ਆਪਣਾ ਕਮਲ ਦਾ ਫੁੱਲ ਖਿਲਾਉਣ ਨੂੰ ਤਿਆਰ ਹੈ। ਝਾੜੂ ਪਰੇ ਹੋ ਚੁੱਕਿਆ ਹੈ, ਕਮਲ ਦਾ ਫੁੱਲ ਆਉਣ ਲੱਗਿਆ ਹੁਣ ਦਿੱਲੀ ਦੇ ਵਿੱਚ, ਕਿਉਂਕਿ ਅਰਵਿੰਦ ਕੇਜਰੀਵਾਲ ਆਪਣੀ ਨਵੀਂ ਦਿੱਲੀ ਦੀ ਸੀਟ ਹਾਰ ਚੁੱਕੇ ਨੇ ਤੇ ਬੀਜੇਪੀ ਦਿੱਲੀ ਦੇ ਵਿੱਚ ਆਪਣੀ ਸਰਕਾਰ ਬਣਾਉਣ ਜਾ ਰਹੀ ਹੈ। ਸਭ ਤੋਂ ਵੱਡੀ ਖਬਰ, ਅਰਵਿੰਦ ਕੇਜਰੀਵਾਲ ਆਪਣੀ ਨਵੀਂ ਦਿੱਲੀ ਦੀ ਸੀਟ ਤੋਂ ਲਗਭਗ ਹਾਰਦੇ ਹੋਏ ਨਜ਼ਰ ਆ ਰਹੇ ਨੇ, ਹਾਰ ਦੀ ਕਗਾਰ ਤੇ ਖੜੇ ਨੇ। ਤੇਰਾਂ ਰਾਊਂਡ ਦੀ ਪੂਰੀ ਕਾਊਂਟਿੰਗ ਹੋਣੀ ਹੈ, ਗਿਣਤੀ ਹੋਣੀ ਹੈ ਤੇ ਗਿਆਰ੍ਹਵੇਂ ਰਾਊਂਡ ਦੀ ਗਿਣਤੀ ਚੱਲਦੀ ਪਈ ਹੈ। ਅਰਵਿੰਦ ਕੇਜਰੀਵਾਲ ਤਿੰਨ ਹਜ਼ਾਰ ਵੋਟਾਂ ਤੋਂ ਫਿਲਹਾਲ ਪਿੱਛੇ ਚੱਲਦੇ ਪਏ ਨੇ। ਵੱਡੀਆਂ ਜਿਹੜੇ ਨਾਮ ਨੇ, ਵੱਡੀ ਲੀਡਰਸ਼ਿਪ ਨੇ ਪਿਛੜਦੀ ਪਈ ਹੈ ਆਮ ਆਦਮੀ ਪਾਰਟੀ ਦੀ, ਤੇ ਜੇਕਰ ਵੱਡੀ ਲੀਡਰਸ਼ਿਪ ਪਿਛੜਦੀ ਪਈ ਹੈ ਤਾਂ ਪੂਰੀ ਪਾਰਟੀ ਦਾ ਕੀ ਹਾਲ ਹੋਣਾ, ਇਸ ਵੇਲੇ ਸਾਰੇ ਆંਕੜੇ ਦੱਸਦੇ ਪਏ ਨੇ। ਹਾਲਾਂਕਿ ਇੱਕ ਸੀਟ ਜ਼ਰੂਰ ਦਿੱਲੀ ਕੈਂਟ ਦੀ ਸੀਟ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਵੱਲੋਂ ਜਿੱਤ ਲਈ ਗਈ ਹੈ, ਪਰ ਬਾਕੀ ਸੀਟਾਂ ਤੇ ਸੰਤਾਲੀ ਸੰਤਾਲੀ ਸੀਟਾਂ ਤੇ ਜਿਹੜੀ ਜਿੱਤ ਹੈ ਉਹ ਬੀਜੇਪੀ ਪਾਰਟੀ ਜਿਹੜੀ ਹੈ ਅੱਗੇ ਵੱਧ ਅੱਗੇ ਚੱਲ ਰਹੀ ਹੈ, ਅੱਗੇ ਲੀਡ ਬਣਾ ਰੱਖੀ ਹੈ ਭਾਰਤੀ ਜਨਤਾ ਪਾਰਟੀ ਨੇ। ਐਗਜ਼ਿਟ ਪੋਲ ਦੇ ਜਿਹੜੇ ਅੰਕੜੇ ਆਏ ਸੀ ਸ਼ਾਇਦ ਪੂਰੇ ਤਰੀਕੇ ਨਾਲ ਸਹੀ ਹੁੰਦੇ ਨਜ਼ਰ ਆ ਰਹੇ ਨੇ, ਕਿਉਂਕਿ ਆਮ ਆਦਮੀ ਪਾਰਟੀ ਤੀਜੀ ਵਾਰ ਜੇਕਰ ਉਸਨੇ ਹੈਟ੍ਰਿਕ ਬਣਾਉਣੀ ਸੀ, ਆਪਣੀ ਸਰਕਾਰ ਚਲਾਣੀ ਸੀ, ਤਾਂ ਘੱਟੋ ਘੱਟ ਸੰਤਾਲੀ, ਘੱਟੋ ਘੱਟ ਸੈਂਤੀ ਸੀਟਾਂ ਚਾਹੀਦੀਆਂ ਸੀ, ਪਰ ਹੱਲੇ ਸਿਰਫ ਆਮ ਆਦਮੀ ਪਾਰਟੀ ਦੀ ਜੇਕਰ ਗੱਲ ਕਰੀਏ ਤਾਂ ਮਹਿਜ਼ ਤੇਈ ਸੀਟਾਂ ਤੇ ਇੱਕ ਸੀਟ ਜਿੱਤ ਚੁੱਕੀ ਹੈ, ਬਾਕੀ ਬਾਈ ਤੇ ਜ਼ਰੂਰ ਲੀਡ ਕੀਤੀ ਪਈ ਹੈ। ਪਰ ਅਰਵਿੰਦ ਕੇਜਰੀਵਾਲ ਦੀ ਜੇਕਰ ਗੱਲ ਕਰੀਏ, ਅਰਵਿੰਦ ਕੇਜਰੀਵਾਲ ਨਵੀਂ ਦਿੱਲੀ ਦੀ ਸੀਟ ਤੋਂ ਪਿਛੜਦੇ ਪਏ ਨੇ, ਅਰਵਿੰਦ ਕੇਜਰੀਵਾਲ ਨਵੀਂ ਦਿੱਲੀ ਦੀ ਸੀਟ ਤੋਂ ਪਿੱਛੇ ਚੱਲਦੇ ਪਏ ਨੇ। ਵੱਡੀ ਖਬਰ ਸਾਹਮਣੇ ਆ ਰਹੀ ਹੈ, ਨਵੀਂ ਦਿੱਲੀ ਦੀ ਸੀਟ ਅਰਵਿੰਦ ਕੇਜਰੀਵਾਲ ਪਿੱਛੇ ਚੱਲਦੇ ਪਏ ਨੇ। ਉੱਥੇ ਹੀ ਮਸ਼ਹੂਰ ਟੀਚਰ, ਸੋਸ਼ਲ ਮੀਡੀਆ ਦੇ ਇਨਫਲੂਐਂਸਰ ਅਵਧ ਓਝਾ ਵੀ ਹਾਰ ਅਵਧ ਓਝਾ ਵੀ ਪਿੱਛੇ ਚੱਲਦੇ ਪਏ ਨੇ।
ਲਗਭਗ ਹਾਰ ਚੁੱਕੇ ਨੇ। ਗਿਆਰਾਂ ਤੇਰਾਂ ਰਾਊਂਡ ਦੀ ਜਿਹੜੀ ਗਿਣਤੀ ਹੋਣੀ ਹੈ, ਗਿਆਰ੍ਹਵੇਂ ਰਾਊਂਡ ਦੀ ਚੱਲਦੀ ਪਈ ਹੈ, ਤੇਈ ਹਜ਼ਾਰ ਵੋਟਾਂ ਤੋਂ ਪਿੱਛੇ ਪਿੱਛੇ ਚੱਲਦੇ ਪਏ ਨੇ ਤੇ ਅਰਵਿੰਦ ਕੇਜਰੀਵਾਲ ਵੀ ਹਾਰ ਚੁੱਕੇ ਨੇ। ਅਰਵਿੰਦ ਕੇਜਰੀਵਾਲ ਆਪਣੀ ਸੀਟ ਹਾਰ ਚੁੱਕੇ ਨੇ। ਆਤਿਸ਼ੀ ਮਾਰਲੇਨਾ ਵੱਡਾ ਨਾਮ, ਦਿੱਲੀ ਦੀ ਮੁੱਖ ਮੰਤਰੀ ਆਤਿਸ਼ੀ ਮਾਰਲੇਨਾ, ਉਹਨਾਂ ਤੇ ਵੀ ਬੜੀ ਚਰਚਾ ਚੱਲਦੀ ਪਈ ਸੀ। ਮਨੀਸ਼ ਸਿਸੋਦੀਆ ਵੀ ਲਗਭਗ ਹਾਰ ਦੀ ਕਗਾਰ ਤੇ ਖੜੇ ਨੇ। ਦੋ ਰਾਊਂਡ ਦੀ ਹੋਰ ਵੋਟਾਂ ਦੀ ਗਿਣਤੀ ਰਹਿ ਗਈ ਹੈ, ਪੰਜ ਸੌ ਬਹੱਤਰ ਵੋਟਾਂ ਤੋਂ ਪਿੱਛੇ ਚੱਲਦੇ ਪਏ ਨੇ ਮਨੀਸ਼ ਸਿਸੋਦੀਆ ਵੀ। ਜੇਕਰ ਆਤਿਸ਼ੀ ਮਾਰਲੇਨਾ ਦੀ ਗੱਲ ਕਰੀਏ, ਕਾਲਕਾ ਜੀ ਦੀ ਸੀਟ ਤੋਂ ਆਤਿਸ਼ੀ ਮਾਰਲੇਨਾ ਹਾਲਾਂਕਿ ਅੱਗੇ ਚੱਲਦੀ ਪਈ ਹੈ, ਤਕਰੀਬਨ ਹਜ਼ਾਰ ਵੋਟਾਂ ਦੇ ਫਾਸਲੇ ਤੋਂ ਅੱਗੇ ਚੱਲਦੇ ਪਏ ਨੇ। ਦੋ ਰਾਊਂਡ ਦੀ ਗਿਣਤੀ ਹਲੇ ਪਈ ਹੈ, ਪਰ ਅਰਵਿੰਦ ਕੇਜਰੀਵਾਲ, ਅਵਧ ਓਝਾ, ਇਹ ਦੋ ਵੱਡੇ ਜਿਹੜੇ ਨਾਮ, ਵੱਡੀਆਂ ਸੀਟਾਂ। ਨਵੀਂ ਦਿੱਲੀ ਦੀ ਸੀਟ ਅਰਵਿੰਦ ਕੇਜਰੀਵਾਲ ਹਾਰ ਚੁੱਕੇ ਨੇ, ਪਟਪੜਗੰਜ ਦੀ ਸੀਟ ਅਵਧ ਓਝਾ ਹਾਰ ਚੁੱਕੇ ਨੇ ਤੇ ਭਾਰਤੀ ਜਨਤਾ ਪਾਰਟੀ ਆਪਣੀ ਸਰਕਾਰ ਬਣਾਉਣ ਨੂੰ ਤਿਆਰ ਹੈ। ਜੇਕਰ ਹੁਣ ਫਿਲਹਾਲ ਦੇ ਮੌਜੂਦਾ ਅੰਕੜਿਆਂ ਦੀ ਗੱਲ ਕਰੀਏ ਤਾਂ ਸੰਤਾਲੀ ਸੀਟਾਂ, ਇੱਕ ਸੀਟ ਜਿੱਤ ਲਈ ਗਈ ਹੈ ਭਾਰਤੀ ਜਨਤਾ ਪਾਰਟੀ ਵੱਲੋਂ, ਸ਼ਾਲੀਮਾਰ ਬਾਗ ਦੀ ਸੀਟ ਜਿੱਤ ਲਈ ਗਈ ਹੈ। ਤੀਹ ਹਜ਼ਾਰ ਵੋਟਾਂ ਦੇ ਫਾਸਲੇ ਤੋਂ ਸ਼ਾਲੀਮਾਰ ਬਾਗ ਦੀ ਜਿਹੜੀ ਸੀਟ ਹੈ ਉਹ ਜਿੱਤ ਲਈ ਗਈ ਹੈ ਤੇ ਉੱਥੇ ਹੀ ਆਮ ਆਦਮੀ ਪਾਰਟੀ ਵੱਲੋਂ ਵੀ ਇੱਕ ਸੀਟ, ਦਿੱਲੀ ਕੈਂਟ ਦੀ ਸੀਟ ਦੋ ਹਜ਼ਾਰ ਵੋਟਾਂ ਤੋਂ ਜਿੱਤ ਲਈ ਗਈ ਹੈ। ਸੰਤਾਲੀ ਸੀਟਾਂ ਵਿੱਚੋਂ ਇੱਕ ਸੀਟ ਆਲਰੇਡੀ ਜਿੱਤ ਚੁੱਕੀ ਹੈ ਬੀਜੇਪੀ, ਛਿਆਲੀ ਤੇ ਅੱਗੇ ਚੱਲਦੀ ਪਈ ਹੈ। ਤੇ ਜੇਕਰ ਸਾਰੇ ਆંકੜੇ ਤੁਹਾਨੂੰ ਦੱਸੀਏ, ਕਿਸੇ ਆંਕੜੇ ਤੇ ਵੀ ਕੋਈ ਫਾਸਲਾ ਨਹੀਂ ਲੱਗਦਾ, ਸਿਰਫ ਮਨੀਸ਼ ਸਿਸੋਦੀਆ ਉਹਨਾਂ ਦੀ ਸੀਟ ਤੇ ਥੋੜਾ ਬਹੁਤਾ ਉੱਨੀ ਇੱਕੀ ਫੇਰ ਬਦਲ ਹੋ ਸਕਦਾ, ਪਰ ਬਾਕੀ ਸਾਰਿਆਂ ਤੇ ਬੀਜੇਪੀ ਆਪਣੀ ਸਰਕਾਰ ਬਣਾਉਂਦੀ ਹੋਈ ਨਜ਼ਰ ਆ ਰਹੀ ਹੈ। ਤੇ ਅਰਵਿੰਦ ਕੇਜਰੀਵਾਲ ਵੀ ਇਸ ਵਾਰ ਦੀ ਆਪਣੀ ਸੀਟ, ਨਵੀਂ ਦਿੱਲੀ ਦੀ ਸੀਟ ਘੱਟੋ ਘੱਟ ਤਿੰਨ ਹਜ਼ਾਰ ਪੈਂਤੀ ਸੌ ਵੋਟਾਂ ਤੋਂ ਫਿਲਹਾਲ ਹਾਰਦੇ ਹੋਏ ਨਜ਼ਰ ਆ ਰਹੇ ਨੇ ਤੇ ਲਗਭਗ ਇਹਨੂੰ ਹਾਰ ਹੀ ਮੰਨਿਆ ਜਾ ਸਕਦਾ, ਕਿਉਂਕਿ ਦੂਜੇ ਰਾਊਂਡ ਵਿੱਚ ਤਿੰਨ ਹਜ਼ਾਰ, ਆਖਰੀ ਰਾਊਂਡ ਵਿੱਚ ਤਿੰਨ ਹਜ਼ਾਰ ਵੋਟਾਂ ਦਾ ਫਾਸਲਾ ਨਿਕਲਣਾ ਲਗਭਗ ਨਾਮੁਮਕਿਨ ਹੁੰਦਾ, ਇੰਪੋਸੀਬਲ ਹੁੰਦਾ। ਅਰਵਿੰਦ ਕੇਜਰੀਵਾਲ, ਅਵਧ ਓਝਾ ਵੱਡੇ ਨਾਮ ਆਪਣੀ ਸੀਟ ਹਾਰਦੇ ਹੋਏ ਨਜ਼ਰ ਆ ਰਹੇ ਨੇ। ਲਗਭਗ ਨੜਿਨਵੇਂ ਪਰਸੈਂਟ ਆਪਣੀ ਸੀਟ ਹਾਰ ਚੁੱਕੇ ਨੇ। ਬੀਜੇਪੀ ਆਪਣੀ ਸਰਕਾਰ ਬਣਾਉਣ ਨੂੰ ਤਿਆਰ ਹੈ ਪੂਰੇ ਤਰੀਕੇ ਨਾਲ। ਦਿੱਲੀ ਦੇ ਵਿੱਚ ਹੈਟ੍ਰਿਕ ਨਹੀਂ ਹੋਣੀ, ਆਮ ਆਦਮੀ ਪਾਰਟੀ ਹੁਣ ਸਿਰਫ ਪੰਜਾਬ 'ਚ ਰਹਿ ਜਾਣੀ ਹੈ। ਦਿੱਲੀ ਜਿਹੜੀ ਚੱਲਦੀ ਸੀ, ਦਿੱਲੀ ਜਿਹੜਾ ਉਹਦਾ ਗੜ੍ਹ ਸੀ, ਕਿਲ੍ਹਾ ਸੀ ਦਿੱਲੀ ਦਾ, ਉਹਨੂੰ ਤੋੜ ਦਿੱਤਾ ਗਿਆ। ਬੀਜੇਪੀ ਹੁਣ ਉੱਥੇ ਆਪਣਾ ਕਮਲ ਦਾ ਫੁੱਲ ਖਿਲਾਉਣ ਨੂੰ ਤਿਆਰ ਹੈ। ਝਾੜੂ ਪਰੇ ਹੋ ਚੁੱਕਿਆ ਹੈ, ਕਮਲ ਦਾ ਫੁੱਲ ਆਉਣ ਲੱਗਿਆ ਹੁਣ ਦਿੱਲੀ ਦੇ ਵਿੱਚ, ਕਿਉਂਕਿ ਅਰਵਿੰਦ ਕੇਜਰੀਵਾਲ ਆਪਣੀ ਨਵੀਂ ਦਿੱਲੀ ਦੀ ਸੀਟ ਹਾਰ ਚੁੱਕੇ ਨੇ ਤੇ ਬੀਜੇਪੀ ਦਿੱਲੀ ਦੇ ਵਿੱਚ ਆਪਣੀ ਸਰਕਾਰ ਬਣਾਉਣ ਜਾ ਰਹੀ ਹੈ।